ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਪੋਹ ਦੇ ਮਹੀਨੇ ਵਿੱਚ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੈ, ਫਿਰ ਵੇਖਿਓ ਪਰਮਾਤਮਾ ਜੀ ਦੀ ਕਿਵੇਂ ਕਿਰਪਾ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਪੋਹ ਮਹੀਨੇ ਦੀ ਆਰੰਭਤਾ ਹੋ ਚੁੱਕੀ ਹੈ। ਇਸ ਮਹੀਨੇ ਵਿੱਚ ਸਾਨੂੰ ਕੁਝ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਆਓ ਜੀ ਆਪਾਂ ਇਹਨਾਂ ਗੱਲਾਂ ਤੇ ਵਿਚਾਰ ਕਰਦੇ ਹਾਂ ਤੇ ਨਾਲੇ ਸਮਝਦੇ ਹਾਂ, ਕਿਉਂਕਿ ਕਈ ਵਾਰੀ ਸਾਨੂੰ ਜਦੋਂ ਪਤਾ ਨਹੀਂ ਹੁੰਦਾ, ਅਸੀਂ ਜਾਣੇ ਅਣਜਾਣੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਬੈਠਦੇ ਹਾਂ। ਜਦੋਂ ਬਾਅਦ ਵਿੱਚ ਸਾਨੂੰ ਉਸ ਦਾ ਫਲ ਭੋਗਣਾ ਪੈਂਦਾ ਹੈ, ਫਿਰ ਪਛਤਾਉਂਦੇ ਹਾਂ। ਪੋਹ ਦੇ ਮਹੀਨੇ ਵਿੱਚ ਅਸੀਂ ਸਾਰੇ ਹੀ ਜਾਣੇ ਗਲਤੀਆਂ ਕਰਦੇ ਹਾਂ। ਉਹਨਾਂ ਗੱਲਾਂ ਦਾ ਖਾਸ ਧਿਆਨ ਜ਼ਰੂਰ ਰੱਖਿਆ ਕਰੋ। ਸਾਧ ਸੰਗਤ ਜੀ, ਇਸ ਮਹੀਨੇ ਵਿੱਚ ਗੁਰੂ ਸਾਹਿਬ ਜੀ ਦਾ ਸਾਰਾ ਪਰਿਵਾਰ ਵਿਛੜਿਆ। ਦੁਨੀਆ ਦੇ ਇਤਿਹਾਸ ਵਿੱਚ ਜੇਕਰ ਕਿਸੇ ਦਾ ਜਿਉਂਦਾ ਜਾਗਦਾ ਰੱਬ ਵੇਖਣਾ ਹੋਵੇ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਹਨ, ਜਿਨ੍ਹਾਂ ਨੇ ਇਤਿਹਾਸ ਵਿੱਚ ਉਹ ਮਿਸਾਲ ਪੈਦਾ ਕਰ ਦਿੱਤੀ ਜਿਹੜੇ ਕਦੇ ਪਹਿਲਾਂ ਨਹੀਂ ਸੀ, ਅੱਗੇ ਵੀ ਨਹੀਂ ਹੋ ਸਕੇਗੀ। ਸਤਿਗੁਰ ਜੀ ਨੇ ਅਨੰਦਪੁਰ ਸਾਹਿਬ ਤਿਆਗਿਆ ਸਦਾ ਲਈ। ਅੱਗੇ ਸਰਸਾ ਨਦੀ ਤੇ ਬਹੁਤ ਵੱਡਾ ਯੁੱਧ ਹੋਇਆ, ਸਾਰਾ ਪਰਿਵਾਰ ਖੇਰੋਂ ਖੇਰੋਂ ਹੋ ਗਿਆ। ਜਾਨਾਂ ਤੋਂ ਪਿਆਰੇ ਸਿੰਘ ਸੇਵਕਾਂ ਦੇ ਵਿਛੋੜੇ ਪੈ ਗਏ। ਵੱਡੇ ਸਾਹਿਬਜ਼ਾਦੇ ਦਸਵੇਂ ਪਾਤਸ਼ਾਹ ਜੀ ਦੇ ਨਾਲ ਚਮਕੌਰ ਸਾਹਿਬ ਪਹੁੰਚ ਗਏ। ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਭਾਈ ਮਨੀ ਸਿੰਘ ਜੀ ਦੇ ਜਥੇ ਨਾਲ ਰੋਪੜ ਵੱਲ ਤੁਰ ਪਏ। ਛੋਟੇ ਸਾਹਿਬਜ਼ਾਦੇ ਦਾਦੀ ਮਾਂ ਮਾਤਾ ਗੁਜਰੀ ਜੀ ਦੇ ਨਾਲ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ ਸੀ। ਆਪਾਂ ਇਹਨਾਂ ਦਿਨਾਂ ਵਿੱਚ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਇਹ ਸਾਰੀਆਂ ਗੱਲਾਂ ਯਾਦ ਰੱਖਣੀਆਂ ਹਨ। ਸਭ ਤੋਂ ਪਹਿਲੀ ਗੱਲ, ਜਿਹੜੇ ਫਤਿਹਗੜ੍ਹ ਸਾਹਿਬ ਦੀ ਸੰਗਤ ਹੈ ਨਾ, ਉੱਥੋਂ ਦੇ ਲੋਕ ਇਹਨਾਂ ਦਿਨਾਂ ਵਿੱਚ ਇੰਨਾ ਉਹਨਾਂ ਦੇ ਵਿੱਚ ਵੈਰਾਗ ਆ ਜਾਂਦਾ ਹੈ, ਉਹਨਾਂ ਦੇ ਮਨਾਂ ਵਿੱਚ ਉਹ ਮੰਜਿਆਂ ਦੇ ਉੱਪਰ ਲੇਟ ਕੇ ਆਰਾਮ ਨਹੀਂ ਕਰਦੇ, ਉਹ ਜ਼ਮੀਨ ਤੇ ਹੀ ਸੌਂਦੇ ਹਨ। ਇਸ ਕਰਕੇ ਜੇ ਅਸੀਂ ਇੰਨਾ ਨਹੀਂ ਕਰ ਸਕਦੇ ਤਾਂ ਹੋ ਸਕੇ ਸਾਨੂੰ ਇਹਨਾਂ ਦਿਨਾਂ ਵਿੱਚ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ। ਪਹਿਲੀ ਗੱਲ ਇਹ ਕਿ ਅੰਮ੍ਰਿਤ ਵੇਲਾ ਸੰਭਾਲੋ ਤੇ ਦੂਜੀ ਗੱਲ ਇਸ਼ਨਾਨ ਕਰਕੇ ਵਾਹਿਗੁਰੂ ਮੰਤਰ ਦਾ ਜਾਪ ਕਰੋ, ਸਿਮਰਨ ਕਰੋ, ਕਿਉਂਕਿ ਇਹ ਉਹੀ ਮਹੀਨਾ ਹੈ ਜਦੋਂ ਛੋਟੀਆਂ ਜਿੰਦਾਂ, ਨਿੱਕੀਆਂ ਜਿੰਦਾਂ ਤੇ ਵੱਡੇ ਸਾਕੇ ਹੋਏ ਹਨ, ਕਿਉਂਕਿ ਸਤਿਗੁਰ ਮਹਾਰਾਜ ਦਾ ਸਾਰਾ ਪਰਿਵਾਰ ਵਿਛੜ ਗਿਆ। ਇਹ ਅਸੀਂ ਸਾਰੇ ਜਾਣਦੇ ਹਾਂ, ਪਰ ਤੁਸੀਂ ਭਾਈ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ। ਹੋ ਸਕੇ ਹਰ ਰੋਜ਼ ਪੋਹ ਦੇ ਮਹੀਨੇ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਣਾ, ਉੱਥੇ ਜਾ ਕੇ ਬਾਣੀ ਸਰਵਣ ਕਰਨੀ, ਕੀਰਤਨ ਸਰਵਣ ਕਰਨਾ। ਪਤਾ ਤੁਹਾਡੇ ਤੇ ਏਡੀ ਕਿਰਪਾ ਹੋ ਜਾਵੇਗੀ, ਤੁਹਾਡੀ ਫਿਰ ਪੱਕੀ ਆਦਤ ਬਣ ਜਾਵੇਗੀ। ਤੁਸੀਂ ਤੀਹ ਦਿਨਾਂ ਦਾ ਮਹੀਨਾ ਹੁੰਦਾ ਹੈ, ਕਰਕੇ ਵੇਖਣਾ। ਇਹ ਤੀਜੀ ਗੱਲ ਸਦਾ ਯਾਦ ਰੱਖਣੀ। ਸਾਧ ਸੰਗਤ ਜੀ, ਚੌਥੀ ਗੱਲ, ਕਈ ਲੋਕ ਜਿਹੜੇ ਆ ਭੁੱਲ ਕਰਦੇ ਆ ਇੱਕ ਬਹੁਤ ਵੱਡੀ। ਇਹਨਾਂ ਦਿਨਾਂ ਵਿੱਚ ਵਿਆਹ ਸ਼ਾਦੀਆਂ ਦਾ ਮਾਹੌਲ ਤੇ ਉਹ ਆਪਣੀ ਮਤ ਮੁਤਾਬਿਕ ਹੀ ਕਰਨ ਲੱਗ ਜਾਂਦੇ ਹਨ। ਪੁਰਾਣੇ ਬਜ਼ੁਰਗ ਨਹੀਂ ਸਨ ਕਰਦੇ ਹੁੰਦੇ ਪੋਹ ਮਹੀਨੇ ਵਿੱਚ ਵਿਆਹ, ਪਰ ਇਹਨਾਂ ਦਿਨਾਂ ਵਿੱਚ ਕਈ ਵਾਰੀ ਵੇਖ ਕੇ ਹੈਰਾਨੀ ਹੁੰਦੀ ਹੈ ਜਦੋਂ ਲੋਕ ਵਰੀ ਵਾਲੇ ਕੱਪੜੇ ਖਰੀਦਦੇ ਆ। ਇਹਨਾਂ ਦਿਨਾਂ ਵਿੱਚ ਸਾਨੂੰ ਚਾਅ ਨਹੀਂ ਕਰਨਾ ਚਾਹੀਦਾ, ਕੋਈ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਕਿਉਂਕਿ ਦਸਵੇਂ ਪਾਤਸ਼ਾਹ ਜੀ ਮਹਾਰਾਜ ਸਾਡੇ ਦਸ਼ਮੇਸ਼ ਪਿਤਾ ਜੀ ਨੇ, ਉਹਨਾਂ ਦੇ ਬੱਚੇ, ਉਹਨਾਂ ਦੇ ਸਾਹਿਬਜ਼ਾਦੇ, ਉਹਨਾਂ ਦੇ ਸਿੰਘ ਪਿਆਰੇ, ਕਿੰਨੇ ਪਰਿਵਾਰ ਸ਼ਹੀਦ ਹੋ ਗਏ। ਸਿੱਖਾਂ ਦੇ ਤਾਂ ਇਹਨਾਂ ਦਿਨਾਂ ਵਿੱਚ ਕਦੇ ਵੀ ਭੁੱਲ ਕੇ ਵਿਆਹ ਕਾਰਜ ਨਹੀਂ ਕਰਨੇ ਚਾਹੀਦੇ, ਕੜਾਹੀਆਂ ਨਹੀਂ ਚਾੜ੍ਹਨੀਆਂ ਚਾਹੀਦੀਆਂ, ਮਠਿਆਈਆਂ ਨਹੀਂ ਬਣਾਉਣੀਆਂ ਚਾਹੀਦੀਆਂ। ਇਹਨਾਂ ਦਿਨਾਂ ਵਿੱਚ ਸਿੱਖਾਂ ਨੂੰ ਵੱਧ ਤੋਂ ਵੱਧ ਸਿਮਰਨ ਕਰਨਾ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ। ਪੰਜਵੀਂ ਗੱਲ ਹੈ ਜੀ, ਇਹ ਗੱਲ ਸਾਡੇ ਬੱਚਿਆਂ ਨਾਲ ਸੰਬੰਧਿਤ ਹੈ। ਜਿੱਥੇ ਸਾਡੇ ਬੱਚੇ ਹਨ, ਇਹੀ ਸਾਡਾ ਸਰਮਾਇਆ ਹਨ। ਜੇ ਅਸੀਂ ਇਹਨਾਂ ਨੂੰ ਗੁਰੂਆਂ ਦਾ ਇਤਿਹਾਸ ਨਹੀਂ ਦੱਸਾਂਗੇ, ਸਾਹਿਬਜ਼ਾਦਿਆਂ ਦਾ ਇਤਿਹਾਸ ਇਹਨਾਂ ਨੂੰ ਪਤਾ ਨਹੀਂ ਹੋਵੇਗਾ, ਚਮਕੌਰ ਦੀ ਗੜ੍ਹੀ ਦਾ ਨਹੀਂ ਪਤਾ ਹੋਵੇਗਾ, ਇਹਨਾਂ ਨੂੰ ਗੁਰੂ ਇਤਿਹਾਸ ਨਹੀਂ ਦੱਸਾਂਗੇ, ਤਾਂ ਇਹਨਾਂ ਦੇ ਵਿੱਚ ਜਗਿਆਸਾ ਕਿਵੇਂ ਪੈਦਾ ਹੋਵੇਗੀ? ਇਹਨਾਂ ਅੰਦਰ ਸਿੱਖੀ ਦੀ ਜਾਗ ਦਾ ਬੂਟਾ ਕਿਵੇਂ ਲੱਗੇਗਾ ਇਹਨਾਂ ਅੰਦਰ? ਇਸ ਕਰਕੇ ਤੁਸੀਂ ਇਹਨਾਂ ਨੂੰ ਭਾਈ ਹੋ ਸਕੇ ਤਾਂ ਪੋਹ ਦੇ ਮਹੀਨੇ ਵਿੱਚ ਆਰੰਭਤਾ ਸਮੇਂ ਹੀ ਇਹਨਾਂ ਨੂੰ ਸਰਹੰਦ ਵਿਖੇ ਲੈ ਕੇ ਜਾਓ, ਕਿਉਂਕਿ ਸਾਡੇ ਅੱਜ ਕੱਲ੍ਹ ਦੇ ਬੱਚੇ ਉਹਨਾਂ ਨੂੰ ਕ੍ਰਿਸਮਸ ਬਾਰੇ ਤਾਂ ਬੜਾ ਪਤਾ ਹੁੰਦਾ, ਪਰ ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ ਉਹ ਇਤਿਹਾਸ ਬਿਲਕੁਲ ਹੀ ਨਹੀਂ ਪਤਾ ਹੈਗਾ। ਜਾਓ ਜੀ, ਇਹਨਾਂ ਨੂੰ ਦਰਸ਼ਨ ਕਰਵਾ ਕੇ ਲੈ ਕੇ ਆਓ। ਜਦੋਂ ਉੱਥੇ ਜਾਓਗੇ ਸਾਰਾ ਇਤਿਹਾਸ ਲਿਖਿਆ ਹੁੰਦਾ, ਆਪਣੇ ਬੱਚਿਆਂ ਦੇ ਨਾਲ ਉਸ ਇਤਿਹਾਸ ਨੂੰ ਸ਼ੇਅਰ ਕਰੋ, ਪੜ੍ਹ ਕੇ ਸੁਣਾਓ ਕਿ ਕੀ ਲਿਖਿਆ। ਜੇ ਬੱਚੇ ਨਹੀਂ ਪੜ੍ਹ ਸਕਦੇ ਤਾਂ ਆਪ ਦੱਸ ਸਕਦੇ ਹੋ, ਜੇ ਬੱਚੇ ਪੜ੍ਹੇ ਲਿਖੇ ਹਨ ਤਾਂ ਉਹਨਾਂ ਨੂੰ ਆਪ ਪੜ੍ਹਨ ਲਈ ਦਿਓ, ਉਹਨਾਂ ਨੂੰ ਐਨੀਮੇਸ਼ਨ ਫਿਲਮ ਦਿਖਾਓ ਚਾਰ ਸਾਹਿਬਜ਼ਾਦਿਆਂ ਵਾਲੀ। ਪਰ ਫਿਰ ਵੀ ਜਿੰਨਾ ਸਮਾਂ ਉਹ ਪਾਵਨ ਅਸਥਾਨਾਂ ਦੇ ਦਰਸ਼ਨ ਨਹੀਂ ਕਰਨਗੇ ਜੀ, ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਤੇ ਜੋਤੀ ਸਰੂਪ ਦੇ, ਹੋਰ ਵੀ ਗੁਰਦੁਆਰਾ ਸਾਹਿਬ ਤੇ ਜੇ ਉਹ ਦਰਸ਼ਨ ਨਹੀਂ ਕਰਨਗੇ, ਫਿਰ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਸਾਡੇ ਪਾਵਨ ਸਥਾਨ ਕਿੱਥੇ-ਕਿੱਥੇ ਬਣੇ ਹੋਏ ਹਨ, ਕੀ ਕੀ ਉਹਨਾਂ ਦੇ ਨਾਮ ਹਨ। ਤੇ ਕੀ ਅਗਲੀ ਗੱਲ ਜਿਹੜੀ ਮੈਂ ਆਪ ਜੀ ਨੂੰ ਦੱਸਣੀ ਹੈ, ਉਹ ਇਹੀ ਹੈ, ਆਪਣੇ ਬੱਚਿਆਂ ਨੂੰ ਚੰਗੀਆਂ ਕਿਤਾਬਾਂ ਪੜ੍ਹਨ ਲਈ ਦਿਓ ਜੋ ਸਿੱਖ ਇਤਿਹਾਸ ਨਾਲ ਸੰਬੰਧਿਤ ਹਨ, ਜਿਨ੍ਹਾਂ ਵਿੱਚੋਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਬਾਰੇ ਲਿਖਿਆ ਹੋਇਆ ਹੈ। ਕੁਝ ਕਿਤਾਬਾਂ ਹੁੰਦੀਆਂ ਹਨ ਜਿਨ੍ਹਾਂ ਵਿੱਚ ਨਾਲ-ਨਾਲ ਤਸਵੀਰਾਂ ਬਣੀਆਂ ਹੁੰਦੀਆਂ ਹਨ। ਹੋ ਸਕੇ ਤਾਂ ਛੋਟੇ ਸਾਹਿਬਜ਼ਾਦੇ, ਛੋਟੇ ਜਿਹੜੇ ਤੁਹਾਡੇ ਵੀ ਬੱਚੇ ਹਨ, ਮੈਂ ਉਹਨਾਂ ਦੀ ਗੱਲ ਕਰਾਂ, ਵੱਡਿਆਂ ਵਾਸਤੇ ਨਹੀਂ ਜੀ, ਉਹਨਾਂ ਨੂੰ ਕਿਤਾਬਾਂ ਲੈ ਦਿਓ ਜਿਨ੍ਹਾਂ ਦੇ ਉੱਪਰ ਸਾਰਾ ਵਿਸਥਾਰ ਸਾਹਿਤ ਇਤਿਹਾਸ ਦੱਸਿਆ ਹੋਵੇ। ਐਵੇਂ ਪੋਹ ਦੀਆਂ ਰਾਤਾਂ ਤੇ ਕਿਤਾਬ ਲੈ ਦਿਓ। ਇਹਨਾਂ ਦਿਨਾਂ ਵਿੱਚ ਬੱਚਿਆਂ ਨੂੰ ਪ੍ਰੇਰਿਤ ਕਰਕੇ ਅੰਮ੍ਰਿਤ ਛਕਾਓ, ਕਲਗੀਧਰ ਪਾਤਸ਼ਾਹ ਜੀ ਦੇ ਪੁੱਤਰ ਧੀਆਂ ਬਣਾਓ। ਅੰਮ੍ਰਿਤ ਵੇਲੇ ਬੱਚਿਆਂ ਨੂੰ ਉਠਾ ਕੇ ਅੰਮ੍ਰਿਤ ਵੇਲੇ ਨਾਲ ਜੋੜੋ। ਜਿਵੇਂ ਪਿੰਡਾਂ ਵਿੱਚ ਜਿੱਥੇ ਪ੍ਰਭਾਤ ਫੇਰੀਆਂ ਚੱਲਦੀਆਂ ਹੁੰਦੀਆਂ ਹਨ, ਬੱਚਿਆਂ ਦੀ ਹਾਜ਼ਰੀ ਜ਼ਰੂਰ ਲਗਵਾਓ।
ਨਾਮ ਸਿਮਰਨ ਦੀ ਮਹਿਮਾ ਬਾਰੇ ਦੱਸੋ ਜੀ। ਛੇਵੀਂ, ਸੱਤਵੀਂ, ਅੱਠਵੀਂ ਗੱਲ ਇਹ ਹੋ ਗਈ ਜੀ। ਹੁਣ ਅੱਗੇ ਗੱਲ ਕਰਦੇ ਹਾਂ ਨੌਵੀਂ ਗੱਲ ਦੀ। ਕਈ ਵਾਰੀ ਕੀ ਹੁੰਦਾ, ਸਾਡੇ ਆਸੇ-ਪਾਸੇ ਕਈ ਵਾਰੀ ਅਸੀਂ ਕਿਸੇ ਨਾਲ ਨਾਰਾਜ਼ ਹੁੰਨੇ ਹਾਂ, ਸਾਡਾ ਕਿਸੇ ਨਾਲ ਰੋਸ ਹੁੰਦਾ। ਵੇਖੋ, ਗੁਰੂ ਮਹਾਰਾਜ ਜੀ ਨੇ ਇੱਕ ਕੀਤਾ ਖੰਡੇ ਦੀ ਪਾਹੁਲ ਦਿੱਤੀ, ਇੱਕ ਬਾਟੇ ਵਿੱਚ ਅੰਮ੍ਰਿਤ ਛਕਾਇਆ। ਇਹਨਾਂ ਸਾਰੀਆਂ ਗੱਲਾਂ ਨੂੰ ਚੇਤੇ ਰੱਖਦਿਆਂ ਹੋਇਆਂ ਜੇਕਰ ਕੋਈ ਰੁੱਸਿਆ ਹੋਇਆ ਹੈ, ਇਹਨਾਂ ਦਿਹਾੜਿਆਂ ਨੂੰ ਸਮਰਪਿਤ ਭਾਈ ਜਦੋਂ ਵੀ ਸਮਾਗਮ ਕੀਤੇ ਜਾਂਦੇ ਆ ਇਹਨਾਂ ਦਿਨਾਂ ਵਿੱਚ, ਉਦੋਂ ਤੁਸੀਂ ਇਹ ਰੋਸੇ ਸਾਰੇ ਹੀ ਖਤਮ ਕਰ ਦੇਣੇ ਹਨ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ। ਦਸਵੀਂ ਗੱਲ, ਪਿੰਡਾਂ ਵਿੱਚੋਂ ਵੱਧ ਤੋਂ ਵੱਧ ਸਮਾਗਮ ਕਰੋ। ਜਦੋਂ ਸਮਾਗਮ ਕਰਾਂਗੇ, ਸੰਗਤ ਜੁੜੇਗੀ, ਇਕੱਠੇ ਹੋਵਾਂਗੇ, ਭਾਈਚਾਰਕ ਸਾਂਝ ਹੋਵੇਗੀ, ਕਿਉਂਕਿ ਜਿਹੜੇ ਰੱਬ ਦੇ ਪਿਆਰੇ ਜਿਹੜੇ ਹੁੰਦੇ ਹਨ, ਘੰਟੇ ਦੋ ਘੰਟੇ ਜਦੋਂ ਚੌਂਕੜਾ ਮਾਰ ਕੇ ਬੈਠਾਂਗੇ ਤਾਂ ਇਹਦੋਂ ਚੰਗੀ ਗੱਲ ਹੋਰ ਕੀ ਹੋ ਸਕਦੀ ਹੈ। ਕਬੀਰ ਏਕ ਘਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਅੱਗੇ ਗਿਆਰ੍ਹਵੀਂ ਗੱਲ ਹੈ ਜੀ ਕਿ ਮਹਾਰਾਜ ਜੀ ਨੇ ਤੁਹਾਨੂੰ ਮਾਇਆ ਦੇ ਗੱਫੇ ਦਿੱਤੇ ਹਨ। ਇਹਨਾਂ ਦਿਨਾਂ ਵਿੱਚ ਪੋਹ ਦੇ ਮਹੀਨੇ ਵਿੱਚ ਕੁਝ ਬੱਚੇ ਹੁੰਦੇ ਆ ਜਿਹੜੇ ਬੂਟ ਨਹੀਂ ਲੈ ਸਕਦੇ, ਬਸਤਰ ਨਹੀਂ ਲੈ ਸਕਦੇ, ਸਕੂਲ ਦੀ ਵਰਦੀ ਨਹੀਂ ਲੈ ਸਕਦੇ। ਉਹਨਾਂ ਨੂੰ ਇਹ ਚੀਜ਼ਾਂ ਜ਼ਰੂਰ ਲੈ ਕੇ ਦਿਓ, ਉਹਨਾਂ ਦੀ ਇਸ ਤਰੀਕੇ ਨਾਲ ਸੇਵਾ ਕਰੋ। ਬਾਰ੍ਹਵੀਂ ਗੱਲ ਕਿ ਜਿਹੜੀ ਗੁਰੂ ਦਸਵੰਧ ਗੁਰੂ ਕੇ ਲੰਗਰਾਂ ਵਿੱਚ ਵੀ ਜ਼ਰੂਰ ਲੈ ਕੇ ਜਾਓ। ਅਗਲੀ ਗੱਲ ਹੈ ਜੀ ਕਿ ਕਿਤਾਬਾਂ ਦੇ ਲੰਗਰ ਵੀ ਲਗਾਓ। ਹੋ ਸਕੇ ਤਾਂ ਲਾਇਬ੍ਰੇਰੀਆਂ ਵਿੱਚ ਜਾ ਕੇ ਕਿਤਾਬਾਂ ਨਵੀਆਂ ਖਰੀਦ ਕੇ ਦੇ ਕੇ ਆਓ। ਹੋਰ ਵੀ ਲੋਕਾਂ ਨੂੰ ਉਤਸ਼ਾਹਿਤ ਕਰੋ। gurbani ਦੀਆਂ ਕਿਤਾਬਾਂ ਬੱਚਿਆਂ ਨੂੰ ਲੈ ਕੇ ਦਿਓ। ਤੁਹਾਡੇ ਆਸ-ਪਾਸ ਕੋਈ ਗਰੀਬ ਪਰਿਵਾਰ ਹੈ, ਉਸ ਨੂੰ ਇੱਕ ਮਹੀਨੇ ਦਾ ਰਾਸ਼ਨ ਦੇ ਸਕਦੇ ਹੋ ਲੈ ਕੇ। ਕਿਸੇ ਗਰੀਬ ਦੇ ਸਰੀਰ ਦੇ ਉੱਤੇ ਤੁਸੀਂ ਗਰਮ ਕੱਪੜੇ ਲੈ ਕੇ ਦੇ ਸਕਦੇ ਹੋ। ਕੁਝ ਉਸਦੀ ਮਹੀਨੇ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਲੈ ਕੇ ਦੇ ਦਿਓ, ਜੇਕਰ ਪਰਮਾਤਮਾ ਜੀ ਨੇ ਤੁਹਾਨੂੰ ਧਨ ਦੇ ਨਾਲ ਨਿਵਾਜਿਆ ਹੈ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਦਾਨ ਪੁੰਨ ਦੀ ਸੇਵਾ ਕਰੋਗੇ ਤਾਂ ਪਰਮਾਤਮਾ ਜੀ ਤੁਹਾਡੇ ਤੇ ਜ਼ਰੂਰ ਖੁਸ਼ ਹੋ ਜਾਣਗੇ। ਸਾਧ ਸੰਗਤ ਜੀ, ਠੰਡ ਦੇ ਦਿਨ ਜਿਵੇਂ ਚੱਲ ਰਹੇ ਆ, ਸਾਡੇ ਆਸ-ਪਾਸ ਬਹੁਤ ਗਰੀਬ ਲੋਕ ਹੁੰਦੇ ਹਨ। ਉਹਨਾਂ ਨੂੰ ਐਸੀਆਂ ਚੀਜ਼ਾਂ ਜ਼ਰੂਰ ਲੈ ਕੇ ਦਿਆ ਕਰੋ ਜਿਹੜੀਆਂ ਉਹਨਾਂ ਦੀ ਜ਼ਰੂਰਤ ਵਿੱਚ ਹੋਣ। ਸਾਧ ਸੰਗਤ ਜੀ, ਹੋ ਸਕੇ ਤਾਂ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਆ ਕਰੋ, ਪਰਮਾਤਮਾ ਜੀ ਦੇ ਨਾਮ ਨਾਲ ਜੋੜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।